ਸੁਪਨਾ ਅਧੂਰਾ ਵਾ IT city ਦਾ ਬਣਾਉਣਾ।
ਜਿਤਾ ਦਿੰਦੇ ਤਾਂ।
ਸਾਡਾ ਸੁਪਨਾ ਅਧੂਰਾ ਵਾ ਮੈਡੀਕਲ ਟੂਰਿਜ਼ਮ ਲੈ ਕੇ ਆਉਣਾ। ਸਾਡਾ ਸੁਪਨਾ ਅਧੂਰਾ ਵਾ ਟ੍ਰੇਡ ਸੈਂਟਰ ਬਣਾਉਣਾ ਹੈ, ਕਨਵੈਨਸ਼ਨ ਸੈਂਟਰ, ਇੱਥੇ 12 ਮਹੀਨੇ ਪ੍ਰਗਤੀ ਮੈਦਾਨ ਵਾਂਗੂ ਟ੍ਰੇਡ ਚੱਲੇ। ਸਾਡਾ ਸੁਪਨਾ ਅਧੂਰਾ ਵਾ, ਨਕਸ਼ਾ ਹੱਲੇ ਵੀ ਪਿਆ, ਅਸੀਂ ਕ੍ਰਿਕਟ ਗਰਾਊਂਡ ਬਣਾਉਣੀ ਹੈ, IPL ਕਰਾਵਾਂਗੇ ਇੱਥੇ। ਬੜਾ ਵੱਡਾ ਨਾਮ ਅੰਮ੍ਰਿਤਸਰ ਦਾ ਇਹ। ਗੁੜਗਾਵਾਂ ਬੰਗਲੌਰ ਕੀ ਇਹਦੇ ਸਾਹਮਣੇ ਤੇ ਵੱਸ ਗਏ, ਨਵੇਂ ਬਣ ਗਏ ਸ਼ਹਿਰ, ਜੰਗਲਾਂ ਨੂੰ ਬਣਾਤਾ। ਇਹ ਤੇ ਬੜਾ ਵੱਡਾ ਨਾਂ, ਸਭ ਆਉਣਾ ਚਾਹੁੰਦੇ ਇੱਥੇ, ਵੱਡੀਆਂ ਵੱਡੀਆਂ ਕੰਪਨੀਆਂ, ਸੈਮੀਨਾਰ ਇੱਥੇ ਹੁੰਦੇ ਆ। ਬਾਗਾ, ਦਰਬਾਰ ਸਾਹਿਬ, ਰਾਮ ਤੀਰਥ, ਸਾਡਾ ਪਿੰਡ, Gobindgarh fort, war memorial, urban heart, ਬਾਜ਼ਾਰਾਂ 'ਚ ਫਿਰਨਾ, ਇੱਥੇ ਕਲਚਰ ਹੀ ਵੱਖਰਾ। ਰਣਜੀਤ ਐਵਨਿਊ ਤੁਸੀਂ ਰਾਤੀ ਜਾਓ, ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ। ਮੇਰੀ ਬਣਾਈ ਮਾਰਕੀਟ ਆ ਉਹ, ਮੇਰਾ ਵਿਜ਼ਨ ਆ। ਗੁੜਗਾਵਾਂ ਬੰਗਲੌਰ 10 ਗੁਣਾ ਮਹਿੰਗੀਆਂ ਜ਼ਮੀਨਾਂ ਅੰਮ੍ਰਿਤਸਰ ਨਾਲੋਂ। ਅਸੀਂ ਇਹਨਾਂ ਨੂੰ ਉਤੋਂ ਅੱਗੇ ਲੈ ਕੇ ਜਾਣ ਦਾ ਸੁਪਨਾ ਸੀ, ਕਿਤੇ 5 ਸਾਲ ਹੋਰ ਲੋਕੀ ਦੇ ਦਿੰਦੇ, ਸਾਨੂੰ ਤਾਂ ਮਲਾਲ ਆ। ਸਾਡੀ ਜਿਹੜੀ ਸਪੀਡ ਸੀ ਡਿਵੈਲਪਮੈਂਟ ਦੀ, ਸਾਡੀ ਗੱਡੀ ਚੱਲਦੀ ਪਈ, ਲੋਕਾਂ ਬ੍ਰੇਕ ਲਾਤੀ ਆ, ਪਰ ਜਨੂਨ ਹਾਲੇ ਵੀ ਕਾਇਮ ਹੈ, ਅੰਦਰ ਪੂਰੀ ਅੱਗ ਆ ਹਾਲੇ ਵੀ, ਉਹ ਕੰਮ ਕਰਨੇ ਆ।